ਪੰਜਾਬ ਸਰਕਾਰ ਵੱਲੋਂ ਆਈਪੀਐਸ ਅਧਿਕਾਰੀਆਂ ਦੇ ਕੀਤੇ ਤਬਾਦਲੇ ਤਹਿਤ ਬਰਨਾਲਾ ਜ਼ਿਲ੍ਹੇ ਦੇ ਨਵੇਂ ਐਸਐਸਪੀ ਸ੍ਰੀ ਮੁਹੰਮਦ ਸਰਫਰਾਜ਼ আলম ਨੇ ਅੱਜ ਆਪਣਾ ਅਹੁਦਾ ਸੰਭਾਲਿਆ ਇਸ ਮੌਕੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਜ਼ਿਲ੍ਹੇ ਦੇ ਚੋਟੀ ਦੇ ਪੁਲਿਸ ਅਧਿਕਾਰੀਆਂ ਨੇ ਐਸਐਸਪੀ ਸ੍ਰੀ আলম ਦਾ ਸ਼ਾਨਦਾਰ ਸਵਾਗਤ ਕੀਤਾ ਅਤੇ ਪੰਜਾਬ ਪੁਲਿਸ ਦੀ ਇੱਕ ਟੁਕੜੀ ਨੇ ਸਲਾਮੀ ਦਿੱਤੀ ਪੰਜਾਬ ਚ ਪਹਿਲੀ ਵਾਰ ਬਤੌਰ ਐਸਐਸਪੀ ਕਿਸੇ ਜ਼ਿਲ੍ਹੇ ਵਿੱਚ ਜੁਆਇਨਿੰਗ ਕਰਦੇ ਹੋਏ ਸ੍ਰੀ ਮੁਹੰਮਦ ਸਰਫਰਾਜ਼ ਆਦਮ ਨੇ ਪਹਿਲ ਦੇ ਆਧਾਰ ਤੇ ਆਪਣੀਆਂ ਯੋਜਨਾਵਾਂ ਅਤੇ ਕੀਤੇ ਜਾਣ ਵਾਲੇ ਕੰਮਾਂ ਬਾਰੇ ਜ਼ਿਲ੍ਹੇ ਦੇ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਸਾਰੇ ਨੂੰ ਸਤਿ ਸ੍ਰੀ ਅਕਾਲ ਆਜ ਮਿਤੀ 24 ਦੂ 2025 ਨੂੰ ਮੈਂ ਬਤੌਰ ਐਸਐਸਪੀ ਬਰਨਾਲਾ ਜੁਆਇਨ ਕੀਤਾ ਹੈ ਸਾਰੇ ਜ਼ਿਲ੍ਹਾ ਨਿਵਾਸੀਆਂ ਨੂੰ ਮੇਰਾ यही ਸੰਦੇਸ਼ ਹੈ ਕਿ ਅਸੀਂ ਇੱਕ ਵਧੀਆ ਤੇ ਇਫੈਕਟਿਵ ਪੁਲਿਸ ਪਬਲਿਕ ਪਾਰਟਨਰਸ਼ਿਪ ਦੇ ਨਾਲ ਬਟਾਲਾ ਬਰਨਾਲਾ ਪੁਲਿਸ ਨੂੰ ਚਲਾਵਾਂਗੇ ਤੇ ਜਿਹੜੇ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਨੇ ਜਿਹਦੇ ਵਿੱਚ ਪ੍ਰਾਇਓਰਟੀ ਏਰੀਆ ਡਰੱਗਸ ਐਕਸ਼ਨ ਅਗੇਂਸਟ ਗੈਂਗਸਟਰਸ ਐਂਟੀ ਕ腐ਸ਼ਨ ਤੇ ਇੱਕ ਵਿਜੀਬਲ ਪੁਲਿਸਿੰਗ ਅਸੀਂ ਇਨਸ਼ੋਰ ਕਰਾਂਗੇ ਥੈਂਕ ਯੂ ਸਰ ਇਸ ਤੋਂ ਪਹਿਲਾਂ ਕਿ ਥਰੇ ਥਰੇ ਸਮਾਗੋ ਦੇ ਤੋ ਇਸ ਤੋਂ ਪਹਿਲੇ ਮੈਂ 2 ਸਾਲ ਇੱਕ ਮਹੀਨੇ ਐਜ਼ ਅ ਸਪੈਸਿਟੀ ਪਟਿਆਲਾ ਸੀਗਾ ਉਸ ਤੋਂ ਪਹਿਲੇ ਮੈਂ 3 ਮਹੀਨੇ ਜਲੰਧਰ ਸੀਗਾ ਜੀ ਐਸਪੀ ਐਂਡ 10 ਮਹੀਨੇ ਮੈਂ ਮੋਗੇਚੇ ਰਹ ਹਾਂ ਨਿਆਲ ਸਿੰਘ ਵਾਲਾ ਸਬਡਿਵੀਜ਼ਨ 'ਚ। ਬਟੌਰ ਐਸਐਸਪੀ ਪੈਲੂਪਟਮੈਂਟ ਹੈ ਜਨਾਬ ਦੀ। ਹਾਂ ਜੀ ਹਾਂ ਜੀ। ਕਿ ਬਹੁਤ ਇੱਕ ਮੁਲਾਜ਼ਮ ਦੀ ਜ਼ਿੰਦਗੀ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਪ੍ਰਮੋਸ਼ਨ ਆਉਂਦੀ ਹੈ ਤਾਂ ਬੜਾ ਇੱਕ ਅਗ੍ਰਿਵ ਦਾ ਮੌਕਾ ਵੱਖਰਾ ਜਿਹਾ ਮੌਕਾ ਹੁੰਦਾ ਹੈ। ਕੀ ਫੀਲ ਕਰਦੇ ਹੋ? ਦੇਖੋ ਜੀ ਬਹੁਤ ਹੀ ਖੁਸ਼ੀ ਦਾ ਮੌਕਾ ਸੀਗਾ ਮੇਰੇ ਲਈ ਤੇ ਮੇਰੇ ਪਰਿਵਾਰ ਵਾਲੋਂ ਦੇ ਲਈ। ਨਾਲ ਹੀ ਜਿਵੇਂ ਬੰਦਾ ਪ੍ਰੋਮੋਟ ਹੁੰਦਾ ਅਕਾਉਂਟੇਬਿਲਟੀ ਰਿਸਪਾਂਸਿਬਿਲਟੀ ਵੱਧ ਜਾਂਦੀ ਹੈ ਤਾਂ ਮੈਂ ਤਾਂ ਇਹ ਅਰਦਾਸ ਕਰਦਾ ਕਿ ਆਪਣੇ ਰੋਲ ਨੂੰ ਤੇ ਆਪਣੇ ਇਸ ਕੁਲ ਸੀ ਨੂੰ ਮੈਂ ਜਸਨੀ ਦੇ ਸਕਾਂ ਜੀ ਸਰ ਆਇਆ ਆਪ ਆਪੀਐਸ ਬਣਨ ਦਾ ਸੁਪਨਾ ਕਿਵੇਂ ਕਿਰਪਾ ਕਰ ਲੈ ਤੁਹਾਨੂੰ ਤੇ ਇੱਕ ਲੰਬੀ ਕਹਾਣੀ ਹੈ ਲੰਬੀ ਕਹਾਣੀ ਹੈ ਤੁਹਾਡੇ ਨਾਲ ਜਰੂਰ ਸਾਂਝਾ ਕਰਾਂਗੇ ਵਿਸਥਾਰ ਚ ਜੀ ਬਰਨਾਲਾ ਡਿਸਟ੍ਰਿਕਟ ਦਾ ਸਰ ਪਿਛਲੇ ਜਿਹੜੇ ਪੜਾ ਰਿਕਾਰਡ ਵੱਡਾ ਰਿਹਾ ਹੈ ਜੀ ਮੀ ਅਚੀਵਮੈਂਟਸ ਜੀ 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 ਕਿ ਉਸ ਨੂੰ ਸਰ ਬਰਕਰਾਰ ਰੱਖਿਆ ਜਿਹੜੇ ਗੁੱਡ ਵਰਕਸ ਹੈ ਜਿਹੜੇ ਗੁੱਡ ਐਕਟੀਵਿਟੀਜ਼ ਔਰ ਜੋ ਵੀ ਗੁੱਡ ਨਾ ਜਿਹੜੇ ਚੰਗੇ ਉਪਰਾਲੇ ਸੀਗੇ ਉਹਨਾਂ ਨੂੰ ਅਸੀਂ ਕੰਟੀਨਿਊ ਕਰਾਂਗੇ ਜਿੱਥੇ ਇੰਪਰੂਵਮੈਂਟ ਦੀ ਲੋੜ ਹੈ ਤੋਂ ਪਬਲਿਕ ਦੇ ਫੀਡਬੈਕ ਨਾਲ ਹੀ ਅਸੀਂ ਚਲेंगे ਤੇ ਜਿਹੜੇ ਪੁਰਾਣੇ ਅਫਸਰ ਹਨ ਉਹਨਾਂ ਦੇ ਫੀਡਬੈਕ ਨਾਲ ਅਸੀਂ ਹੋਰ ਇੰਪਰੂਵ ਕਰਾਂਗੇ ਜਿਵੇਂ ਕਿ ਨਸ਼ੇ ਦਾ ਜੋ ਉਪਰਾਲੇ ਕੀਤੇ ਆਬਵੀਅਸ ਜੀ ਉਹ ਪ੍ਰਾਇੋਰਟੀ ਰਹੇਗਾ ਸਾਡਾ ਇੱਕ ਵਾਰ ਮੈਨੂੰ ਆਪਣੇ ਜ਼ਿਲ੍ਹੇ ਦੇ ਸਟਾਕ ਲੈ ਲੈਣ ਦੋ ਅਕੋਰਡਿੰਗਲੀ ਵੀ ਵਿਲ ਪਲਾਨ ਏਵਰੀਥਿੰਗ ਬਣਾਉਣ ਦੇ ਲਈ ਕੀ ਮੈਸੇਜ ਦੇਣਾ ਚਾਹੁੰਗੇ ਅਸੀਂ ਉਹਨਾਂ ਵਾਸਤੇ ਉਹਨਾਂ ਦੀ ਰੱਖੀ ਵਾਸਤੇ ਹੈ ਜੀ ਤੇ ਜਿਹੜਾ ਪਬਲਿਕ ਤੇ ਪੁਲਿਸ ਦੇ ਵਿਚਕਾਰ ਦਾ ਗੈਪ ਉਹਨੂੰ ਕੱਟ ਕਰਾਂਗੇ ਤੇ ਇੱਕ ਵਧੀਆ ਟੀਮ ਬਣਾएंगे ਅਸੀਂ